ਮੇਅਰ ਸਾਹਿਬ ਮੁਰਦਾਬਾਦ, ਮੇਅਰ ਸਾਹਿਬ ਮੁਰਦਾਬਾਦ, ਮੇਅਰ ਸਾਹਿਬ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਮੇਅਰ ਸਾਹਿਬ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਮੇਰਾ ਦੇ
ਕੱਢ ਯਾਰ ਇਹਨਾਂ ਦਾ
ਮੋਬਾਈਲ ਜੋ ਮੇਰਾ ਦੇ।
ਸਾਨੂੰ ਕੋਲ ਨੰਬਰ ਸਾਰੇ ਮੈਨੂੰ।
ਸਰ, ਗੱਲ ਕੀ ਹੋਈ ਹੈ ਜੋ ਅਚਾਨਕ ਹੀ?
ਆ ਮੋਬਾਈਲ ਤੇ ਮੂਵੀ ਦੁਨੀਆ ਬਣਾਉਣ ਡਈ ਆ, ਤੂੰ ਸਾਲਾ ਲੱਗਦਾ।
ਮੂਵੀ ਬਣਾਉਂਦੇ ਬਣਾਉਂਦੇ ਸਾਡੇ ਹੋਟਲ ਦੀ ਆ ਗਏ ਜੀ। ਇਹ ਮੂਵੀ ਬਣਾਉਂਦੇ ਆ ਕੇ ਸਾਡੇ ਸਾਡੀ ਜਗ੍ਹਾ ਦੀ ਮੂਵੀ ਬਣਾਉਂਦੇ ਆ।
ਇਹ ਕੌਣ ਹੈ? ਤੁਸੀਂ ਜਾਣਦੇ ਹੋ ਇਹਨਾਂ ਨੂੰ?
ਇਹ ਜੀ ਸਾਬਕਾ ਕੌਂਸਲਰ ਸ਼ੈਲੀ ਦੇ ਫਾਦਰ ਸਾਹਿਬ ਆ ਜੀ,
ਹਾਰੇ ਕਾਉਂਸਲਰ, ਹਾਰੇ
ਸਾਰੇ ਕੌਂਸਲਰ ਹੈ ਜੀ।
ਨਾਲ ਹੋਇਓ।
ਕਾਉਂਸਲਰ, ਓਏ ਯਾਰ, ਹਾਰੇ ਕਾਉਂਸਲਰ, ਮੈਂ ਪਬਲਿਕ ਮੈਨ ਜਿੱਥੇ ਮਰਜ਼ੀ ਦੇ।
ਸਰ, ਇੱਕ ਮਿੰਟ, ਤੁਸੀਂ ਪਿੱਛੇ ਰਹੋ।
ਇਹ ਭਾਜੀ ਮੈਂ ਵੇਖਣ ਡਿਆ ਵੀ ਇਹ ਗੌਰਮੈਂਟ ਹੋਣ ਡਈ ਆ ਤੇ ਉਹਦੇ ਵਿੱਚ ਮੈਂ ਵੀ ਮੂਵੀ ਬਣਾ ਲਈ ਤੇ ਇਹਦੇ ਵਿੱਚ ਕੀ ਮੇਰਾ ਮੋਬਾਈਲ ਖੋਹ ਲਿਆ ਇਹਨੇ।
ਸਰ, ਕੀ ਗੱਲ ਹੈ, ਤੁਸੀਂ ਵੀਡੀਓ ਬਣਾਉਂਦੇ ਹੋ?
ਇਹਨੇ ਮੋਬਾਈਲ ਖੋਲੇ ਇਹਨੇ ਨਜਾਇਜ਼।
ਇਹਨੇ ਮੋਬਾਈਲ ਖੋਹ ਲਿਆ, ਮੈਨੂੰ ਚਪੇੜ ਮਾਰੀ ਇਹਨੇ। ਅਵਤਾਰ ਸਿੰਘ ਨੇ ਮੈਨੂੰ ਚਪੇੜ ਮਾਰੀ ਤੇ ਮੇਰਾ ਮੋਬਾਈਲ ਖੋਹ ਲਿਆ। ਉਹ ਮੋਬਾਈਲ ਮੇਰਾ ਇੱਥੇ ਸਰ, ਮੈਂ ਗੁਰੂ ਰਾਮਦਾਸ ਦੀ ਨਗਰੀ ਹਾਜ਼ਰ ਹਾਂ। ਮੋਬਾਈਲ ਖੋਹ ਲਿਆ। ਮੈਂ ਹੁਣੇ, ਮੇਰਾ ਨਾਮ ਅਮਰੀਕ ਸਿੰਘ, ਮੈਂ ਰਿਟਾਇਰਡ ਇੰਸਪੈਕਟਰ ਹਾਂ।
ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਹੈਂ, ਤੇ ਮੈਂ ਮੂਵੀ ਬਣਾ ਕੇ ਕਿੰਨੇ ਨੇ ਮੈਨੂੰ ਚਪੇੜਾਂ ਮਾਰੀਆਂ ਨਾਲੇ ਤੇ ਨਾਲੇ ਮੇਰਾ ਮੋਬਾਈਲ ਖੋਹ ਲਿਆ ਇੱਥੇ ਤੁਹਾਡੇ ਸਾਰੇ ਸਾਹਮਣੇ। ਮੂਵੀ ਹੈਂ ਆਹ ਮੈਂ ਮੂਵੀ ਬਣਾਈ ਇਹਦੇ ਤੇ ਸਾਰੇ ਬਣਾ
ਕਾਦੀ ਗੱਲੋਂ ਮਾਰਿਆ? ਕਾਦੀ ਗੱਲੋਂ ਮਾਰਿਆ? ਕਾਦੀ ਗੱਲੋਂ?
ਇਹ ਵੀ ਪ੍ਰਾਈਵੇਟ ਬਿਲਡਿੰਗ ਦੀ ਮੂਵੀ ਬਣਾਉਂਗੇ, ਤੁਹਾਡੇ ਗੱਲ ਤੋਂ ਪਤਾ ਹੀ ਆ, ਪ੍ਰਾਈਵੇਟ ਹੀ ਆ ਨਾ, ਪ੍ਰਾਈਵੇਟ ਬੰਦੇ ਤੁਸੀਂ ਆਪ ਤੁਸੀਂ ਆਪ ਨਹੀਂ, ਤੁਸੀਂ ਆਪ ਤੁਸੀਂ ਆਪ ਸਰਕਾਰੀ ਅਫਸਰ ਤੋਂ ਡਰੇ, ਤੁਹਾਨੂੰ ਕਾਨੂੰਨ ਦਾ ਪਤਾ ਨਹੀਂ?
ਰਹੇ ਨੇ। ਹਾਂ, ਕੋਈ ਗੱਲ ਨਹੀਂ, ਢੋਂਦੇ ਆ ਉਹ ਪ੍ਰਾਈਵੇਟ। ਤੁਸੀਂ ਮੈਨੂੰ ਵੈਸੇ ਰੋਕ ਵੈਸੇ ਕਹਿ ਵੈਸੇ ਕਹਿ ਸਕਦੇ ਸੀ, ਵੈਸੇ ਕਹਿ ਸਕਦੇ। ਅੱਜ ਤੋਂ ਮੇਰਾ ਮੋਬਾਈਲ ਮੋਬਾਈਲ ਦੇ ਦਿਓ ਮੇਰਾ, ਤੁਹਾਡੀ ਮਿਹਰਬਾਨੀ।
ਕਾਹਦੀ ਨੌਕਰੀ ਕੀਤੀ ਸੀ ਤੁਸੀਂ? ਹੈ ਤੁਸੀਂ ਤੁਹਾਡਾ ਬੰਦਾ ਮੋਬਾਈਲ ਲੈ ਕੇ ਭੱਜ ਗਿਆ, ਤੁਹਾਡਾ ਬੰਦਾ ਮੋਬਾਈਲ ਲੈ ਕੇ ਭੱਜ ਗਿਆ।
ਮੋਬਾਈਲ ਮੋਬਾਈਲ ਦੇ ਦਿਓ। ਉਹਨੇ ਅਵਤਾਰ ਸਿੰਘ ਨੇ ਖੋਇਆ ਮੋਬਾਈਲ ਮੇਰਾ।
ਨਹੀਂ, ਤੁਹਾਡਾ ਮੁੰਡਾ ਮੋਬਾਈਲ ਲੈ ਕੇ ਭੱਜ ਗਿਆ। ਇਹਨਾਂ ਸੌ ਬੰਦਿਆਂ ਦੇ ਤੁਹਾਡਾ ਮੋਬਾਈਲ ਲੈ ਕੇ ਭੱਜ ਗਿਆ, ਸੌ ਬੰਦਿਆਂ ਦੇ ਤੁਹਾਡਾ ਮੋਬਾਈਲ ਹੈ।
ਇਹਨੂੰ ਸੌ ਬੰਦਿਆਂ ਚ ਕਿਹਨੂੰ ਮੋਬਾਈਲ ਖੋਲਣਾ ਵਾ? ਮੂਵੀ ਬਣੀ ਆ।
ਤੁਸੀਂ ਤੁਹਾਡੀ ਤੁਹਾਡੀ ਤੁਹਾਡਾ ਮੁੰਡਾ ਲੈ ਕੇ ਭੱਜ ਗਿਆ ਮੋਬਾਈਲ, ਤੁਹਾਡਾ ਮੁੰਡਾ ਲੈ ਕੇ ਭੱਜ ਗਿਆ, ਨਾਲ ਬੰਦਾ ਮੋਬਾਈਲ ਲੈ ਕੇ ਭੱਜ ਗਿਆ ਨਾਲ।
ਮੋਬਾਈਲ ਮੇਰਾ ਦੇ ਦਿਓ। ਮੋਬਾਈਲ ਇਹਨੇ ਆਪ ਤੇ ਉੱਠ ਕੇ ਮੋਬਾਈਲ ਖੋਇਆ ਮੇਰਾ। ਦੇ ਦੇ, ਦੇ ਦੇ ਮੇਰਾ।
ਵੀਡੀਓ ਹੈਗੀ ਆ, ਆ ਵੀਡੀਓ ਬਣਿਆ, ਮੋਬਾਈਲ ਲਾ ਕੇ ਭੱਜ ਗਿਆ ਇਹਨਾਂ ਦਾ ਮੁੰਡਾ ਨਾਲ ਜਿਹੜਾ ਹੈ।
ਇਹ ਵੀਡੀਓ ਬਣ ਜਾਣੀ ਆ। ਚਪੇੜ ਮਾਰੀ ਕਿ ਨਹੀਂ ਉਹਨੇ?
ਤੂੰ ਹੀ ਮਾਰੀ ਚਪੇੜ।
ਚਪੇੜ ਮਾਰੀ ਕਿ ਨਹੀਂ?
ਅਸੀਂ ਅੱਖੀ ਸੌ ਬੰਦੇ ਨੇ ਵੇਖਿਆ, ਸੌ ਬੰਦੇ ਨੇ ਵੇਖਿਆ ਵਾ ਜਾਂ ਸੌ ਬੰਦੇ ਨੇ ਵੇਖਿਆ।
ਮੈਂ ਤੇ ਮੈਂ ਐਕਟਿਵਾ ਮੈਂ ਐਕਟਿਵਾ ਤੋਂ ਕੋਈ ਗੱਲ ਨਹੀਂ, ਸਾਰੀ ਦੁਨੀਆ ਇੱਥੇ ਵੇਖਣ ਲਈ ਆ। ਮੈਂ ਕਹਿੰਦਾ ਸਾਰੇ ਕੁਝ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਜਾਂਦੀ ਜਗ੍ਹਾ ਨੂੰ ਰੋਕ ਲਿਆ ਤੇ ਮੇਰੇ
ਤੁਸੀਂ ਕਿਸੇ ਦੇ ਘਰ ਆ ਕੇ ਪੰਗਾ ਲੈਂਦੇ ਆ। ਹਾਂ,
ਕਿਹੜੀ ਜਗ੍ਹਾ ਰੋਕ ਲਈ ਸੀ?
ਆਹ ਜਿਹੜੀ ਗੁਰੂ ਰਾਮਦਾਸ ਦੇ ਦਰ ਨੂੰ ਜਾਂਦੀ ਆ, ਹਾਂ,
ਆਏ ਆਹ ਖਾਲੀ ਨਹੀਂ ਆ।
ਉਹ ਭਰਾ ਆਪਣੇ ਮੁੰਡੇ ਦੀਆਂ ਵੀਹ ਬਿਲਡਿੰਗਾਂ ਵੇਖ ਲਓ ਤੁਸੀਂ।
ਗੁਰੂ ਰਾਮਦਾਸ ਦੇ ਦਰ ਨੂੰ ਜਾਂਦੀਆਂ ਉਹ ਰੋਕ ਲਈ ਇਹਨਾਂ ਨੇ। ਜੇ ਕੋਈ ਪੱਲੇ ਗਵਰਨਮੈਂਟ ਦੇ ਹੈਗਾ ਸੀ ਤੇ ਤਾਂ ਹੀ ਢਾਈ ਉਹਨੇ।
ਇਹਨਾਂ ਨੇ ਜਿਹੜੀ ਇਲੀਗਲ ਬਿਲਡਿੰਗ ਇਹਨਾਂ ਨੇ ਜਿਹੜੀ ਇਲੀਗਲ ਬਿਲਡਿੰਗ ਬਣਾਈ ਆ, ਸਾਡੇ ਘਰ ਟੁੱਟੇ ਆ ਜੀ, ਸਾਡੇ ਘਰ ਟੁੱਟੇ ਆ।
ਕੋਈ ਗੱਲ ਨਹੀਂ, ਗਵਰਨਮੈਂਟ ਨੂੰ ਵੇਖ ਲਾਂਗੇ। ਹਾਂ, ਆਹ ਵੇਖੋ, ਹਾਂ,
ਇਹਨਾਂ ਨੇ ਇਹਨਾਂ ਨੇ
ਉਹ ਲੱਗੀ ਭਾਈ
ਕਿਹੜੀ ਜਗ੍ਹਾ ਤੇ, ਕਿਹੜੀ ਜਗ੍ਹਾ ਤੇ?
ਇਹ ਆਬਾਦੀ ਮਹੱਲਾ ਲਛਮਣ ਦਾਸ, ਇਹਨਾਂ ਨੇ ਬਿਲਡਿੰਗ ਬਣਾਈ ਹੈ ਸਾਡੀ ਰਿਹਾਇਸ਼ੀ ਏਰੀਆ 'ਚ, ਕਮਰਸ਼ੀਅਲ ਬਿਲਡਿੰਗ।
ਕਿਹਨਾਂ ਨੇ ਬਣਾਈ? ਕਿਹਨਾਂ ਨੇ ਬਣਾਈ?
ਕਾਰਪੋਰੇਸ਼ਨ ਕਾਰਪੋਰੇਸ਼ਨ ਵੱਲੋਂ ਸੀਲ ਕੀਤੀ ਗਈ ਤਿੰਨ ਵਾਰ ਇਹਨਾਂ ਨੇ।
ਮੋਬਾਈਲ ਲੈ ਕੇ ਨਹੀਂ ਤੁਹਾਡੇ ਹੈਂ ਨਾਲ
ਕਿਹਨਾਂ ਵੱਲੋਂ ਕਿਹਨਾਂ ਵੱਲੋਂ ਬਣਾਈ ਗਈ?
ਮੇਰੇ ਨਾਲ ਕੌਣ ਆ?
ਆ ਸ਼ੈਲੇਂਦਰ ਸਿੰਘ ਸ਼ੈਲੀ,
ਨਾਂ ਦੱਸੋ।
ਮੈਂ ਕੱਲਾ। ਆਹੋ, ਮੈਂ ਕੱਲਾ।
ਇਹਨਾਂ ਦੇ ਪਿਤਾ ਅਮਰੀਕ ਸਿੰਘ, ਇਹਨਾਂ ਵੱਲੋਂ ਬਣਾਈ ਗਈ ਆ।
ਮੈਂ ਸੁਲਿੰਦਰ ਸਿੰਘ ਸ਼ੈਲੀ ਦਾ ਫਾਦਰ ਹਾਂ ਹੈਂ, ਤੇ ਮੈਂ ਤੇ ਇਹਦੇ ਵਿੱਚ ਕੀ ਗੁਨਾਹ ਕਰ ਲਿਆ?
ਆ ਸਾਡੀ ਘਰਾਂ ਦੇ ਹਾਲਤ ਆ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਾਈ ਆ ਇਹਨਾਂ ਨੇ।
ਜੇ ਗਵਰਨਮੈਂਟ ਢਾਉਣ ਡਈ ਆ, ਗਵਰਨਮੈਂਟ ਢਾਉਣ ਡਈ ਆ, ਤੇ ਮੈਂ ਚਾਹੁੰਦੀ ਆ ਬਣਾ ਲਿਆ ਤੇ ਮੈਂ ਕੀ
ਆਹ ਵੇਖ ਲਓ, ਇਹ ਹਾਲ ਆ ਸਾਡੇ ਘਰਾਂ ਦੇ। ਤੇ ਖੁੰਦਕਬਾਜੀ ਜੇ ਇਹਨਾਂ ਨੇ ਆਹ ਕਰਾਇਆ ਵਾ, ਖੁੰਦਕਬਾਜੀ ਜੇ।
ਉਹਦਾ ਬਾਜੀ ਇਹਦੇ ਵਿੱਚ ਕਾਹਦੀ ਆ?
ਇਹਨਾਂ ਕੋ ਇਹਨਾਂ ਕੋ ਅੱਜ ਤੱਕ ਇਹਨਾਂ ਕੋ ਅੱਜ ਤੱਕ ਇੱਕ ਜੇਰਾ ਨਹੀਂ ਹੋਇਆ।
ਤੇ ਮੇਰਾ ਮੋਬਾਈਲ ਇਹਨਾਂ ਨੇ ਖੋਇਆ। ਮੈਂ ਕਟੋਰੀ ਆ ਕੇ ਅੱਜ ਤੱਕ ਮੈਂ ਤੇ ਵਿਆਹ ਤੇ ਚੱਲਿਆ।
ਇਹਨਾਂ ਨੇ ਅੱਜ ਤੱਕ ਸਰਕਾਰ ਦੀ ਨਹੀਂ ਸੁਣੀ ਕਿਸੇ ਦੀ।
ਵੇਖੋ ਜੀ, ਇੱਕ ਮਿੰਟ ਅਧਾ ਹਜ਼ਾਰ,
ਹਾਂ,
ਹਲੋ,
ਇੱਕ ਮਿੰਟ ਬੇਨਤੀ ਸੁਣੋ, ਇੱਕ ਮਿੰਟ।
ਇਹਦੇ ਨਾਲ ਕੀ ਤਅੱਲਕ ਹੈਗਾ? ਹਾਈ ਕੋਰਟ ਨੇ ਤੁਸੀਂ ਕੀਤਾ ਹਾਈ ਚੱਲ
ਆ ਹਾਈ ਕੋਰਟ, ਹਾਈ ਕੋਰਟ ਦੇ ਵਿੱਚ ਕੇਸ ਆ ਇਹਨਾਂ ਦੀ ਬਿਲਡਿੰਗ ਦੇ। ਆ ਵੇਖੋ, ਹਾਈ ਕੋਰਟ ਦੀ ਕੇਸ ਆ, ਹਾਈ ਕੋਰਟ ਕੇਸ ਚੱਲਣ ਆ ਇਹਨਾਂ ਦੀਆਂ। ਵੇਖੋ, ਹਾਈ ਕੋਰਟ ਸਟੇ ਮਿਲਿਆ ਵਾ। ਮੇਅਰ ਨਾਲ ਰਲ ਕੇ ਬਿਲਡਿੰਗ ਬਣਾਉਂਦੇ ਆ, ਨਾਲ ਕਾਰਪੋਰੇਸ਼ਨ ਰਲ ਕੇ ਬਿਲਡਿੰਗ ਬਣਾਉਂਦੇ ਆ। ਉਧਰ ਜਾਂਦਾ ਨਹੀਂ ਆ, ਉਧਰ ਹਾਈ ਕੋਰਟ ਦੇ ਕੇਸ ਚੱਲਦਾ, ਬਿਲਡਿੰਗ ਸੀਲ ਕਰਨ ਦੇ ਆ, ਸਾਡੀ ਬਿਲਡਿੰਗ ਤੋੜਨ ਦੇ ਆ, ਉਧਰ ਸੀਲ ਕਰਨ ਦੇ ਆ, ਜਦ ਕਿ ਕਾਰਪੋਰੇਸ਼ਨ ਅੱਗੇ ਸੀਲ ਦਾ ਕੋਈ ਰਿਕਾਰਡ ਨਹੀਂ ਹੈਗਾ।
ਉਧਰ ਸਰੇਆਮ ਕੰਮ ਚੱਲਦਾ ਪਿਆ ਵਾ, ਸਰੇਆਮ ਕੰਮ ਚੱਲਦਾ ਪਿਆ ਵਾ।
ਸਰੇਆਮ ਕੰਮ ਚੱਲਦਾ, ਹੁਣੇ ਆ ਜਾਓ, ਹੁਣੇ ਆ ਜਾਓ ਕੰਮ।
ਚਾਰ ਵਾਰ ਬਿਲਡਿੰਗ ਸੀਲ ਕਰਨ ਦੇ ਬਾਵਜੂਦ ਅੱਜ ਕੰਮ ਚੱਲਦਾ ਪਿਆ ਵਾ। ਇਹ ਸਾਡੇ ਘਰਾਂ ਦੀ ਹਾਲਤ ਆ।
ਕੀ ਕਾਰਨ ਸਮਝਦੇ ਹੋ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਚਾਰ ਵਾਰੀ ਬਿਲਡਿੰਗ ਸੀਲ ਕੀਤੀ ਹੈ, ਤੇ ਬਿਲਡਿੰਗ ਜਿਹੜਾ ਸੀਲ ਉਹਨੂੰ ਤੋੜਿਆ ਵੀ ਤੇ ਗਿਆ ਨਾ ਫਿਰ?
ਇਹ ਮਾਲਕ ਵੱਲੋਂ ਮਾਲਕ ਵੱਲੋਂ ਸੀਲ ਤੋੜੀ ਗਈ ਹੈ ਤੇ ਇਹਨਾਂ 'ਚ ਪਰਚਾ ਵੀ ਦਰਜ ਕੀਤਾ ਗਿਆ ਵਾ।
ਆ ਤੋੜੀ ਆ, ਇਹ ਪਰਚਾ ਦਰਜ ਆ। ਇਹ ਸ਼ੈਲੀ
ਮਾਲਕ ਕੌਣ ਹੈ?
ਸ਼ੈਲਿੰਦਰ ਸਿੰਘ ਸ਼ੈਲੀ ਤੇ ਇਹਨਾਂ ਦੇ ਪਿਤਾ ਅਮਰੀਕ ਸਿੰਘ ਜਿਹੜੇ ਇੱਥੇ ਆ ਕੇ ਲੜਦੇ ਪਏ ਆ, ਇਹਨਾਂ ਦੀ ਕਾਰਵਾਈ ਇਹਨਾਂ ਨੇ ਜਾ ਕੇ ਫੂਕ ਚੜਾਈ ਹੈ ਤੇ ਇਹ ਕੰਮ ਅੱਜ ਹੋਇਆ ਵਾ।
ਤੁਸੀਂ ਕੀ ਸਮਝਦੇ ਹੋ ਕਿ ਇਹ ਇੱਥੇ ਆਏ ਨੇ ਹੁਣ ਮੌਕੇ ਤੇ?
ਇਹ ਸਾਰੀ ਮਿਲੀ
ਇਹ ਜਾਣ ਕੇ
ਇਹ ਲੜਾਈ ਲੈਣ ਆਏ ਆ, ਲੜਾਈ ਲੈਣ।
ਭੁਗਤ ਹੈਗੀ ਆ, ਇਹ ਸਾਰੀ ਮਿਲੀ ਭੁਗਤ ਹੈਗੀ ਆ।
ਇਹ ਅਸੀਂ ਮਹੱਲੇ 'ਚ ਲੜਾਈ ਨਹੀਂ ਕੀਤੀ ਤਾਂ ਅਸੀਂ ਮਹੱਲੇ 'ਚ ਲੜਾਈ ਨਹੀਂ ਕੀਤੀ, ਇਹ ਲੜਾਈ ਲੈਣ ਆਏ ਆ।
ਅਸੀਂ
ਉਹਨਾਂ ਵੱਲੋਂ ਕਿਹਾ
ਇਹ ਜਾਣ ਕੇ ਲੜਾਈ
ਸਰ,
ਜਾ ਰਿਹਾ ਕਿ ਉਹਨਾਂ ਦਾ ਫੋਨ ਖੋਇਆ ਗਿਆ,
ਲੈਣ ਆਏ ਜੀ, ਪਬਲਿਕ ਦੇ ਵਿੱਚ ਕੋਈ ਨਹੀਂ
ਉਹ ਸਾਨੂੰ ਫੋਨ ਫਾਨ ਦਾ ਨਹੀਂ
ਚਪੇੜ ਮਾਰੀ ਗਈ ਉਹਨਾਂ ਨੂੰ।
ਉਹ ਸਾਡੇ ਉਹ ਸਾਡੀ ਇੱਥੇ ਮਿਲੀ ਭੁਗਤ ਨਾਲ ਲੜਨ ਆਏ ਆ।
ਪਤਾ।
ਉਹ ਕਾਰਵਾਈ ਉਹ ਸਵਾਦ ਲੈਣ ਆਏ ਆ ਇੱਥੇ, ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਦੀ ਝੂਠੀਆਂ ਕੰਪਲੇਂਟਾਂ ਕਰਕੇ ਆਪਣੀ ਉੱਪਰਲੀ ਸਿਆਸਤ ਮਿਲੀ ਹੋਈ ਆ।
ਜਾਣ ਬੁੱਝ ਕੇ ਆਏ ਆ।
ਸਾਰੀ ਕਾਰਪੋਰੇਸ਼ਨ ਰਲੀ ਹੋਈ ਆ, ਸਾਰੀ ਕਾਰਪੋਰੇਸ਼ਨ।
ਕੀ ਨਾਮ ਦਾ ਕੀ ਨਾਮ ਤੁਹਾਡਾ?
ਗੁਰਨਾਮ ਸਿੰਘ, ਗੁਰਨਾਮ ਸਿੰਘ, ਮੈਂ ਇਹਨਾਂ ਦਾ ਪਿਤਾ ਹੈ।
ਤੁਹਾਡਾ ਕੀ ਨਾਮ ਹੈ? ਅੱਛਾ,
ਹਾਂਜੀ।
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਰਹਿ- ਰਹਿੰਦੇ ਹੋ ਤੁਸੀਂ?
ਆਬਾਦੀ ਲక్ష్ਮਣ ਮੰਤ ਲక్ష్ਮਣ
ਆਬਾਦੀ ਮਨ ਲక్ష్ਮਣ
ਸਰ, ਉਹ ਮੈਂ ਤੇ ਇਹੀ ਆਣਾ
ਦਾਸ, ਗਲੀ ਨੰਬਰ ਇੱਕ।
ਯਾਰ, ਇਹਨਾਂ ਕੋਲ ਹੈ ਨਹੀਂ ਮੋਬਾਈਲ ਐਵੇਂ ਕਰੀ ਜਾਂਦੇ।
ਸਮਝਿਆ? ਸਾਡੇ ਘਰ ਦਾ ਝਮੇਲਾ ਇਹਨਾਂ ਦੇ ਨਾਲ।
ਦੇਖੋ ਪਤਾ
ਪੰਜ
ਇਹ ਸਾਰਾ ਸਿਆਪਾ ਇੱਥੇ ਮਾਰਨ ਰਹੇ ਆ।
ਲੱਗ
ਪੰਜ ਇਹ ਪੰਜ ਘਰ ਬਰਬਾਦ ਹੋਏ ਨੇ।
ਕਾਰਪੋਰੇਸ਼ਨ ਸਾਰੀ ਰਲੀ ਆ, ਮੇਅਰ ਰਲਿਆ, ਕਮਿਸ਼ਨਰ ਰਲਿਆ, ਐਮਟੀ ਵਿਭਾਗ ਸਾਰਾ ਰਲਿਆ।
ਆਹ ਦੇਖੋ ਜੀ,
ਛੇ ਮਹੀਨਿਆਂ ਤੋਂ ਹੀ ਐਪਲੀਕੇਸ਼ਨਾਂ ਦੇ ਦੇ ਥੱਕ ਗਏ। ਤਿੰਨ ਵਾਰ ਪਰਚਾ ਹੋਇਆ।
ਇਹ ਕਿਸ ਚੀਜ਼ ਦੀਆਂ ਫੋਟੋਆਂ ਦਿਖਾ ਰਹੇ ਹੋ?
ਇਹ ਸਾਡੇ
ਇਹ ਕਿਸ ਚੀਜ਼ ਦੀ
ਇਹ ਘਰਾਂ ਦੀਆਂ,
ਪਹਿਲਾਂ ਘਰਾਂ ਤਰੇੜਾਂ ਆਈਆਂ।
ਇਹ ਪੰਜ ਘਰ
ਇਹ ਸਾਰੇ ਘਰ ਤੇੜਾਂ ਆਈਆਂ ਦੀਆਂ।
ਇਹ ਪੰਜ ਘਰ ਨੇ ਜਿਹੜੇ ਤਰੇੜਾਂ ਨਾਲ ਵੇਖੋ ਬੁਰਾ ਹਾਲ ਹੋ ਗਏ ਨੇ।
ਬੁਰਾ ਹਾਲ ਆ ਘਰਾਂ ਦਾ।
ਕਰਕੇ ਹਾਈ ਕੋਰਟ 'ਚ ਰਿਟ ਪਾਈ ਆ,
ਇਹ ਪੰਜ ਮੰਜ਼ਿਲਾ ਬਿਲਡਿੰਗ
ਰੇਟ ਤਾਲਾ ਖੋਲ ਕੇ ਤਾਲਾ ਤੋੜ ਕੇ ਹੁਣ ਕੰਮ ਕਰਨ ਆ, ਅੱਜ ਵੀ ਕੰਮ ਕਰਨੇ
ਕਬਜ਼ਾ ਹੋਣਾ ਇਹਨਾਂ ਦਾ। ਇਹਨਾਂ ਨੇ ਜਾਲੀ ਦਸਤਖਤ ਕਰਕੇ ਇਹਨਾਂ ਨੇ ਰਿਟ ਪਾਈ ਆ, ਉਹ ਰਿਟ ਹਾਈ ਕੋਰਟ 'ਚ ਚੱਲਦੀ ਆ, ਉਹਦਾ ਸਾਡੇ ਨਾਲ ਕੋਈ ਮਤਲਬ ਨਹੀਂ ਹੈਗਾ।
ਇਹ ਰੈਜ਼ੀਡੈਂਸ਼ੀਅਲ ਏਰੀਆ 'ਚ ਕਮਰਸ਼ੀਅਲ
ਤੁਹਾਡੀ ਜਗ੍ਹਾ ਨੂੰ ਸੀਲ
ਰੇਸ਼ੇ
ਬਿਲਡਿੰਗ ਬਣੀ ਕਿੱਦਾਂ?
ਕੀਤਾ ਗਿਆ?
ਸਾਡੀ ਜਗ੍ਹਾ ਬਿਲਕੁਲ ਠੀਕ ਆ, ਅਸੀਂ ਅਸੀਂ ਪੈਸੇ ਤਾਰਤੇ ਹੋਏ ਆ ਉਹਦੇ,
ਨਹੀਂ, ਤੁਹਾਡੀ ਜਗ੍ਹਾ ਸੀਲ ਕੀਤੀ ਗਈ ਹੈ ਕਾਰਪੋਰੇਸ਼ਨ ਵੱਲੋਂ?
ਕੋਈ
ਅਸੀਂ ਪੈ
ਕਾਰਪੋਰੇਸ਼ਨ ਵੱਲੋਂ।
ਪੈਸਾ ਨਹੀਂ ਤਾਰਿਆ।
ਨਹੀਂ, ਤੁਹਾਡੀ ਬਿਲਡਿੰਗ ਸੀਲ ਕੀਤੀ ਗਈ ਸੀ।
ਕਾਰਪੋਰੇਸ਼ਨ ਨੂੰ ਪੈਸੇ ਤਾਰਤੇ ਨੇ। ਹੁਣ ਇਹਨਾਂ ਮੇਰਾ ਮੋਬਾਈਲ ਖੋਇਆ, ਮੇਰਾ ਮੇ- ਉਹ ਖੁੱਲ ਗਈ ਹੋਈ ਆ, ਅਸੀਂ
ਤੁਹਾਡੀ ਬਿਲਡਿੰਗ ਸੀਲ ਕੀਤੀ ਗਈ ਸੀ ਕਾਰਪੋਰੇਸ਼ਨ ਵੱਲੋਂ?
ਖੁੱਲ ਗਈ ਹੋਈ। ਇਹਨਾਂ ਇਹਨਾਂ ਨੇ ਖੁਦ ਖੋਲੀ ਆ।
ਪੈਸੇ ਤਾਰਨੇ ਆ,
ਖਾਲੀ ਮੱਥਾ ਟੇਕ ਟੇਕ ਕੇ ਬਿਲਡਿੰਗ ਖੋਲਣ ਦੇ ਆ।
ਪੈਸੇ ਤਾਰਤੇ ਹੋਏ ਆ। ਇੱਥੇ ਇਹਨੇ ਮੇਰੇ ਹੁਣ ਚਪੇੜ ਮਾਰੀ, ਤੁਸੀਂ ਸਾਹਮਣੇ ਲਾਗੇ ਖੜੇ ਸੀਗੇ ਜਦੋਂ ਅਵਤਾਰ ਸਿੰਘ ਨੇ ਮੇਰੇ ਚਪੇੜ ਮਾਰੀ ਆ ਔਰ ਮੇਰਾ ਮੋਬਾਈਲ ਇਹਨਾਂ ਨੇ ਖੋਇਆ ਵਾ, ਔਰ ਮੇਰੇ ਸਕੂਟਰ ਦੀ ਚਾਬੀ ਵੀ ਇਹਨਾਂ ਨੇ ਕੱਢ ਲਈ ਹੋਈ ਆ। ਆ ਮੇਰੇ ਐਕਟਿਵਾ ਦੀ ਚਾਬੀ ਵੀ ਇਹਨਾਂ ਕੱਢ ਲਈ। ਜੇ ਮੈਂ ਲੜਦਾ ਆਇਆ ਹੁੰਦਾ, ਮੈਂ ਦੋ ਚਾਰ ਜਾਣੇ ਹੁੰਦੇ, ਇਹ ਵੀਹ ਜਾਣੇ ਇੱਥੇ ਖੜੇ ਨੇ।
ਨਹੀਂ, ਤੁਸੀਂ ਕਹੇ- ਤੁਸੀਂ ਕੀ ਕਰਨ ਆਏ?
ਮੈਂ ਤੇ ਵਿਆਹ ਜਾ ਰਿਹਾ ਤੇ ਮੈਂ ਵੇਖਿਆ ਵੀ ਇਹ ਤਾਂ ਠੰਡੇ ਹੀ ਆ, ਤੇ ਮੈਂ ਵੀ ਖੜਾ ਹੋ ਗਿਆ ਜਿੱਥੇ ਪਬਲਿਕ ਖੜੀ ਹੋਈ ਆ।
ਵਿਆਹ ਜਾ ਰਹੇ ਹੋ, ਸਕੂਟਰੀ ਤੇ ਵਿਆਹ ਜਾ ਰਹੇ ਆ ਇਹ ਲੋਕ।
ਮੈਂ ਮੈਂ ਆਮ ਨਾਗਰਿਕ ਆ, ਮੈਂ ਖਿਲਾ ਸਕਦਾ ਵਾਂ, ਮੈਂ ਖਿਲਾ ਮਜ਼ੇ ਮੈਂ ਕਹਿੰਦੇ
ਇਹ ਤਾਂ ਠੰਡੀ ਇਹ ਮਜ਼ੇ ਲੈਣ ਆਏ ਆ, ਇਹ ਸਵਾਦ ਲੈਣ ਆਏ ਆ, ਇਹ ਸਵਾਦ ਲੈਣ ਆਏ ਆ।
ਇਹ ਉਤਰਨ ਦੀ ਕਾਰਪੋਰੇਸ਼ਨ ਦਾ ਕੰਮ ਸਵਾਲ ਹੈ।
ਕਾਰਪੋਰੇਸ਼ਨ ਢੋਂਦੀ ਆ, ਕਾਰਪੋਰੇਸ਼ਨ ਢੋਂਦੀ ਤੇ ਮੈਂ ਵੀ ਮੂਵੀ ਬਣਾ ਲਈ, ਇਹਦੇ ਵਿੱਚ ਕੀ ਆ?
ਇਹ ਗੋਲ ਚੱਕਰ ਤੋਂ ਉਤਰ ਕੇ ਆਪ ਨਾਲ ਕੇ ਮੌਕਾ ਵਿਖਾ ਕੇ
ਆ ਤੇ ਮੈਂ ਬਣਾਈ ਆ, ਮੈਂ ਤਾਂ ਕਦੋਂ
ਵਿਆਹ ਵਿਆਹ ਤੇ ਤੁਸੀਂ ਇਕੱਲੇ ਜਾ ਰਹੇ ਹੋ
ਇੱਕ ਹਫ਼ਤਾ ਪਹਿਲੇ।
ਇਕੱਲੇ ਜਾ ਰਿਹਾ ਮੈਂ ਉੱਥੇ, ਮੈਂ ਅਸੀਂ ਇਕੱਠੇ ਹੋਣਾ,
ਸਕੂਟਰੀ ਤੇ?
ਫੈਮਿਲੀ ਨਹੀਂ ਜਾ ਰਹੀ ਤੁਹਾਡੀ ਨਾਲ?
ਅਸੀਂ ਨਾਲ ਮੇਰੇ ਇਕੱਠੇ ਹੋਣਾ ਨਾਲ ਦੀ। ਹੁਣ ਮੇਰੀ ਤੁਰ ਗਈ ਦੁਨੀਆ ਤੋਂ, ਮੈਂ ਕਿਹਨੂੰ ਨਾਲ ਖੜਾ ਹੋਣਾ? ਇਕੱਲਾ ਹੀ ਜਾਣਾ ਸੀ।
ਪਰਿਵਾਰ ਨਹੀਂ ਗਾ ਕੋਈ।
ਆਹੋ, ਉਹਦੇ ਵਿੱਚ ਕੀ ਮੇਰੇ ਦੋਸਤਾਂ ਨੇ ਇਕੱਠੇ ਹੋਣਾ ਕਚਹਿਰੀ ਲਾਗੇ। ਇਹਨਾਂ ਕੋਲ ਮੇਰਾ ਮੋਬਾਈਲ ਆ, ਪਲੀਜ਼ ਮੇਰਾ ਮੋਬਾਈਲ ਦੇ ਦੇਣ, ਨਹੀਂ ਤੇ ਮੈਨੂੰ ਐਫ ਆਈ ਆਰ ਦਰਜ ਕਰਾਉਣੀ ਪਊਗੀ।
ਮੈਂ ਮੇਰਾ ਨਾਮ ਅਵਤਾਰ ਸਿੰਘ ਆ ਜੀ, ਸਾਬਕਾ ਸੀਨੀਅਰ ਡਿਪਟੀ ਮੇਅਰ ਹੀ ਹਾਂ ਮੈਂ ਅਕਾਲੀ ਦਲ ਵੱਲੋਂ, ਹੁਣ ਮੌਜੂਦਾ ਕੌਂਸਲਰ ਹਾਂ ਵਾਰਡ ਨੰਬਰ ਤੀਹ ਤੋਂ।
ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਕੀ ਸਾਰੀ ਗੱਲ ਹੋਈ? ਹਾਂਜੀ। ਅੱਛਾ।
ਇਹ ਜਿਹੜੀ ਬਿਲਡਿੰਗ ਆ, ਇਹ ਕਾਫੀ ਪੁਰਾਣੇ ਅਸੀਂ ਇੱਥੇ ਰਹਿ ਰਹੇ, ਸਾਡੇ ਪਿਤਾ ਪੁਰਖੀ ਆ, ਦਫ਼ਤਰ ਆ ਮੇਰਾ ਇੱਥੇ, ਮੈਂ ਬਹਿਣਾ, ਟਰਾਂਸਪੋਰਟ ਆ ਮੇਰੀ, ਕਾਰੋਬਾਰ ਆ ਇੱਥੇ। ਅੱਜ ਸਵੇਰੇ ਤੜਕੇ ਸਾਢੇ ਚਾਰ ਵਜੇ ਦੇ ਕਰੀਬ ਹੀ ਕਾਰਪੋਰੇਸ਼ਨ ਵਾਲੇ ਆਣ ਕੇ ਇਹਨੂੰ ਢਾਹ ਕੇ ਚਲੇ ਗਏ ਨੇ। ਨਾ ਮੈਨੂੰ ਕੋਈ ਨੋਟਿਸ ਮਿਲਿਆ ਇਹਦਾ, ਨਾ ਮੈਨੂੰ ਕੋਈ ਕਾਰਨ ਦੱਸਿਆ ਗਿਆ। ਲੇਕਿਨ ਮੈਨੂੰ ਪਤਾ ਲੱਗਾ ਸੀ ਵੀ ਇਹ ਕਹਿੰਦੇ ਜਗ੍ਹਾ ਕਾਰਪੋਰੇਸ਼ਨ ਦੀ ਹੈ, ਕਿਉਂਕਿ ਪਹਿਲਾਂ ਮੇਰੇ ਕੋਲ ਵੀ ਉਹਦਾ ਅਹ, ਜਿਹੜਾ ਭੂਮੀ ਵਿਭਾਗ ਦਾ ਸੁਪਰਡੈਂਟ ਆ ਨਾ, ਉਹਨੇ ਆਣ ਕੇ ਮੈਨੂੰ ਕਿਹਾ ਵੀ ਇਹ ਕਾਰਪੋਰੇਸ਼ਨ ਦੀ ਆ। ਮੈਂ ਕਾਰਪੋਰੇਸ਼ਨ ਜਾ ਕੇ ਇਹ ਰਿਕਾਰਡ ਕਢਾ ਕੇ ਉਹਨਾਂ ਨੂੰ ਦੇ ਆਇਆ ਵੀ ਇਹ ਤੁਹਾਡੀ ਜਗ੍ਹਾ ਨਹੀਂ। ਉਹਨਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਜਗ੍ਹਾ ਸਾਡੀ, ਇਧਰ ਲਿੰਕ ਉਹਨਾਂ ਦਾ ਇੱਥੇ ਖਾਤਾ ਹੀ ਹੈ ਨਹੀਂਗਾ। ਇਹ ਜਗ੍ਹਾ ਆਲਰੇਡੀ ਪੁਰਾਣੀ ਮਹੰਤਾਂ ਦੀ ਆ, ਠੀਕ ਆ, ਇਹਨਾਂ ਨਾਲ ਤਾਂ ਲਿੰਕ ਹੀ ਕੋਈ ਨਹੀਂ।
ਤਕਰੀਬਨ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇੱਥੇ?
ਸਾਨੂੰ ਇੱਥੇ ਪਿਤਾ ਪੁਰਖੀ ਮੇਰੇ ਸੱਤਰ ਸਾਲ ਹੋ ਚਲੇ ਬੈਠਿਆਂ ਨੂੰ।
ਜਿਹੜੀ ਅੱਜ ਇਹ ਬਿਲਡਿੰਗ ਤੋੜੀ ਹੈ, ਕੋਈ ਪਹਿਲੇ ਨੋਟਿਸ ਦਿੱਤਾ ਸੀ ਕਾਰਪੋਰੇਸ਼ਨ ਵੱਲੋਂ?
ਨਾ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ, ਕਿਸੇ ਨੇ ਸਾਨੂੰ ਕਿਸੇ ਕਿਸਮ ਦਾ ਕੋਈ ਨੋਟਿਸ ਨਹੀਂ ਦਿੱਤਾ।
ਹੂੰ।
ਦੂਸਰੀ ਗੱਲ ਇਹ, ਹੁਣ ਫੋਨ ਕਰਦੇ ਹਾਂ, ਅਫਸਰ ਕੋਈ ਚੁੱਕ ਨਹੀਂ ਰਿਹਾ।
ਅੱਛਾ।
ਹੁਣ ਕਾਰਪੋਰੇਸ਼ਨ ਜਾ ਕੇ ਮਿਲਣ ਦੀ ਕੋਸ਼ਿਸ਼ ਕਰਾਂਗੇ ਵੀ ਦੱਸੋ ਕਿਉਂ ਢਾਇਆ ਗਿਆ, ਕਾਰਨ ਤਾਂ ਦੱਸੋ।
ਜਿੱਦਾਂ ਕਿ ਹੁਣ ਤੁਸੀਂ ਮੌਜੂਦਾ ਕਾਉਂਸਲਰ ਹੋ, ਤੁਸੀਂ ਕਹਿ ਰਹੇ ਹੋ, ਤੁਹਾਨੂੰ ਲੱਗਦਾ ਕਿ ਆਪੋਜੀਸ਼ਨ ਦਾ ਵੀ ਵਿੱਚ ਹੱਥ ਹੋ ਸਕਦਾ ਹੈ?
ਬਿਲਕੁਲ ਜੀ, ਆਪੋਜੀਸ਼ਨ ਕਰਕੇ ਹੀ ਤੇ ਸਾਰਾ ਪੰਗਾ ਦੇ ਸਾਡੀ ਹੈਲਪ ਕਰੋ, ਸਾਡੇ ਨਾਲ ਤੁਰੋ, ਸਾਡੀ ਪਾਰਟੀ ਦੀ ਸ਼ਾਮਲ ਹੋ ਜਾਓ।
ਹੂੰ।
ਅਸੀਂ ਕਿਹਾ ਨਾ, ਅਸੀਂ ਜਿੱਥੇ ਹੈਗੇ ਉੱਥੇ ਰਹਿਣਾ।
ਹੂੰ।
ਇਹਦੇ ਕਰ ਇਹ ਕਾਰਨ ਇਹ ਵੀ ਹੈਗਾ।
ਤੇ ਸਵੇਰੇ ਸਵੇਰੇ ਕਿੰਨੇ ਵਜੇ ਤੋੜੇ ਗਏ ਆ?
ਹੈ ਸਵੇਰੇ ਸਾਢੇ ਚਾਰ ਪੌਣੇ ਪੰਜ ਵਜੇ।
ਤੇ ਇਹ ਕਾਨੂੰਨ ਹੈਗਾ ਹੈ?
ਨਾ ਭਾਈ, ਕੋਈ ਕਾਨੂੰਨ ਨਹੀਂ ਹੈਗਾ। ਕਾਨੂੰਨ ਆ, ਸੁਪਰੀਮ ਕੋਰਟ ਨੇ ਕਿਹਾ ਵੀ ਸੂਰਜ ਉੱਗਣ ਤੋਂ ਬਾਅਦ ਤੇ ਡੁੱਬਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਤੁਸੀਂ ਕਰਦੇ। ਸੂਰਜ ਚੜ੍ਹਨ ਤੋਂ ਪਹਿਲਾਂ ਤੇ ਡੁੱਬਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਕਰ ਸਕਦੀ ਕਿਸੇ ਕਿਸਮ ਦੀ ਵੀ। ਇਹ ਬਿਲਕੁਲ ਧੱਕਾ ਕੀਤਾ ਗਿਆ ਸਰਾਸਰ। ਔਰ ਮੈਂ ਹੈਰਾਨ ਆ ਕਿ ਮਸ਼ੀਨ ਪਾਣੀ ਵਾਲੀ ਮੈਂ ਲਾਈ ਸੀ ਕਿ ਜਿੰਨਾ ਯਾਤਰੂ ਜਾਂਦਾ ਹਰਿਮੰਦਰ ਸਾਹਿਬ ਨੂੰ ਬਾਰਾਂ ਤੇਰਾਂ ਸਾਲ ਤੋਂ ਵੀ ਪਾਣੀ ਪੀਂਦਾ ਵਾ ਗਰਮੀਆਂ ਦੇ ਵਿੱਚ, ਉਹ ਵੀ ਢਾਹ ਕੇ ਤੋੜ ਕੇ ਚਲੇ ਗਏ ਨੇ। ਕਿੱਡੀ ਬਦ ਸ਼ਰ ਇਹਨਾਂ ਦੀ ਇੱਕ ਬਦਕਿਸਮਤੀ ਮੈਂ ਕਹਾਂਗਾ ਕਿ ਇਹੋ ਜਿਹੇ ਇਨਸਾਨ ਨੂੰ ਮੇਅਰ ਬਣਾਤਾ ਜਿਹਨੂੰ ਕਿਸੇ ਦਾ ਵੀ ਖੌਫ ਨਹੀਂ ਹੈਗਾ, ਨਾ ਗੁਰੂ ਦਾ ਖੌਫ ਨਾ ਕਿਸੇ ਦਾ।
ਇਹ ਹੁਣ ਜਿਹੜੇ ਸ਼ੈਲੀ ਦੇ ਪਿਤਾ ਜੀ ਇੱਥੇ ਆਏ ਸਨ?
ਸ਼ੈਲੀ ਦੇ ਜਿਹੜੇ ਡੈਡੀ ਆਏ ਸੀ, ਆਣ ਕੇ ਇੱਥੇ ਮੈਂ ਬੈਠਾ, ਮੇਰੇ ਸਾਹਮਣੇ ਆਣ ਕੇ ਮੇਰੀਆਂ ਤੇ ਬਿਲਡਿੰਗ ਮੇਰੀਆਂ ਫੋਟੋਆਂ ਲਾਉਂਦੇ। ਮੈਂ ਉਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਤੁਹਾਡਾ ਰਾਈਟ ਨਹੀਂ ਹੈਗਾ ਕੋਈ ਇਸ ਤਰ੍ਹਾਂ। ਉਹ ਅੱਗੋਂ ਮੇਰੇ ਨਾਲ ਉਲਝ ਗਏ ਨੇ। ਉਹ ਆਂਦੇ ਮੇਰਾ ਮੋਬਾਈਲ ਤੂੰ ਖੋਹ ਲਿਆ। ਮੈਂ ਕਿਹਾ ਮੈਂ ਤਾਂ ਤੇਰੇ ਹੱਥੋਂ ਨਹੀਂ ਲਾਇਆ ਮੋਬਾਈਲ ਨੂੰ। ਕਦੀ ਆਂਦੇ ਮੈਨੂੰ ਚਪੇੜ ਮਾਰੀ।
ਉਹਨਾਂ ਵੱਲੋਂ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਨੂੰ ਚਪੇੜ ਮਾਰੀ ਗਈ ਹੈ।
ਕੋਈ ਆਂਦਾ ਮੈਨੂੰ ਚਪੇੜ- ਦੱਸੋ ਤੁਸੀਂ, ਤੁਹਾਡੇ ਸਾਹਮਣੇ ਹੀ ਆ, ਠਾੜੀ ਬੱਧੀ ਉਸੇ ਤਰ੍ਹਾਂ ਹੀ ਚਪੇੜ ਵੱਜੀ ਹੋਵੇ ਤੇ ਪੱਗ ਹੋ ਜਾਂਦੀ ਮਿੰਟ 'ਚ।
ਤੁਸੀਂ ਕੀ ਸਮਝਦੇ ਹੋ ਕਿ ਉਹ ਤੁਹਾਡੇ ਨਾਲ ਵਿ- ਵਿਰੁੱਧ ਦੇ ਉੱਤੇ ਤੁਹਾਡੇ ਨਾਲ ਇਲੈਕਸ਼ਨ ਲੜੇ ਨੇ ਉਹ?
ਉਹ ਵਿਰੁੱਧ ਲੜਿਆ ਇਲੈਕਸ਼ਨ, ਹਾਰੇ ਦੇ ਦੋ ਵੋਟਾਂ ਦੇ ਉਹਨਾਂ ਨੂੰ ਪਿੰਚ ਹੁੰਦਾ, ਹੋਰ ਗੱਲ ਕੋਈ ਨਹੀਂ ਹੈਗੀ। ਉਹ ਜਾਣ ਬੁੱਝ ਕੇ ਡਰਾਮੇਬਾਜ਼ੀਆਂ ਕਰਨ ਆਉਂਦੇ ਨੇ। ਮੈਂ ਥੋੜੀ ਉਹਨਾਂ ਕੋਲ ਗਿਆ, ਉਹ ਮੇਰੇ ਕੋਲ ਇੱਥੇ ਕੀ ਲੈਣ ਆਇਆ? ਇਹ ਡਰਾਮੇਬਾਜ਼ੀ ਆ ਨਾ, ਸਿਰਫ ਜਾਣ ਬੁੱਝ ਕੇ ਲੜਾਈ ਲ- ਲੈਣ ਆਇਆ, ਹੋਰ ਗੱਲ
ਇਸ ਤੋਂ ਇਲਾਵਾ ਜਿਹੜੀ ਉਹਨਾਂ ਦੀ ਬਿਲਡਿੰਗ ਸੀਲ ਹੋਈ ਉਹਦੇ ਬਾਰੇ?
ਉਹ ਤੇ ਬਿਲਡਿੰਗ ਉਹਨਾਂ ਦੀ ਸੀਲ ਆ, ਸੀਲਾਂ ਉਹਨਾਂ ਤੋੜਤੀਆਂ। ਮੇਅਰ ਸਾਹਿਬ ਦਾ ਉਧਰ ਧਿਆਨ ਥੋੜੀ ਆ, ਉਧਰ ਤੇ ਮੇਅਰ ਸਾਹਿਬ ਨਾਲ ਕੋਈ ਗੱਲ ਹੋ ਗਈ ਹੋਏਗੀ, ਜਿਸ ਕਰਕੇ ਉਧਰ ਮੂੰਹ ਨਹੀਂ ਕਰਦੇ, ਨਾ ਕਮਿਸ਼ਨਰ ਨਾ ਮੇਅਰ, ਦੋਵੇਂ ਨਹੀਂ।
ਉਹ ਗਲੀ ਦੇ ਗਲੀ ਦੇ ਲੋਕ ਵੀ ਇੱਥੇ ਆਏ ਸੀ ਜਿਹੜੇ ਫੋਟੋਆਂ ਵਿਖਾ ਰਹੇ ਸੀ।
ਗਲੀ ਦੇ ਸਾਰੇ ਲੋਕ ਰੌਲਾ ਪਾ ਕੇ ਥੱਕ ਗਏ ਨੇ, ਪਰ ਕੋਈ ਅਸਰ ਨਹੀਂ।
ਉਹਨਾਂ ਦੀ ਬਿਲਡਿੰਗ ਦੇ ਨਾਲ ਲੱਗਦੇ ਗਲੀ ਦੇ ਲੋਕ ਵੀ ਇੱਥੇ ਪਹੁੰਚੇ ਸੀ, ਜਿਹੜੀਆਂ ਫੋਟੋਆਂ ਵਿਖਾ ਰਹੇ ਸੀ, ਉਹ ਕੀ ਫੋਟੋਆਂ ਸੀ?
ਸਾਰੇ ਸਾਰੇ ਜੀ, ਸਾਰੇ ਆਏ ਨੇ। ਫੋਟੋਆਂ ਇਹੋ ਹੀ ਵੀ ਤਰੇ ਉਹਨਾਂ ਦੇ ਘਰ ਬਹਿ ਗਏ ਨੇ, ਤਰੇੜਾਂ ਆਈਆਂ ਵਾ, ਲੇਕਿਨ ਕੋਈ ਅਸਰ ਨਹੀਂ, ਕਿਸੇ ਕਿਸਮ ਦਾ ਕੋਈ ਅਸਰ ਨਹੀਂ।
ਹੁਣ ਮੰਗ ਕੀ
ਉਹ ਬਿਲਡਿੰਗ ਦੀ ਨਜਾਇਜ਼ ਉਸਾਰੀ ਕੀਤੀ ਗਈ?
ਬਿਲਕੁਲ ਟੋਟਲ ਨਜਾਇਜ਼ ਆ ਉਹ ਵੀ।
ਹੁਣ ਮੰਗ ਕੀ ਤੁਹਾਡੀ?
ਮੇਰੀ ਮੰਗ ਇਹ ਆ ਵੀ ਮੈਨੂੰ ਦੱਸਿਆ ਜਾਏ ਵੀ ਮੇਰੀ ਬਿਲਡਿੰਗ ਜੇ ਢਾਈ ਗਈ ਆ ਤੇ ਐਡੀ ਤੜਕੇ ਆਉਣ ਦਾ ਕੀ ਕਾਰਨ ਸੀ ਚੋਰਾਂ ਨੂੰ ਤੇ ਕਿਉਂ ਢਾਈ ਗਈ ਆ? ਇਹਦੇ ਬਾਰੇ ਮੈਨੂੰ ਹਾਲੇ ਤੱਕ ਕੁਝ ਨਹੀਂ ਦੱਸਿਆ ਗਿਆ। ਆਹ ਗੱਲ ਆ।
ਠੀਕ ਹੈ।
ਸਾਹਿਬ ਸਿੰਘ ਮੇਰਾ ਨਾਂ ਜੀ, ਮੈਂ ਬੇਟਾ ਸਰਦਾਰ ਅਵਤਾਰ ਸਿੰਘ ਹੁਣਾਂ ਦਾ, ਕੌਂਸਲ ਸਾਹਿਬ ਜਿਹੜੇ ਟਰੱਕਾਂ ਵਾਲੇ। ਇਹ ਬਿਲਡਿੰਗ ਮੇਰੇ ਅਹ, ਪੁਰਖੀ ਆ, ਮੇਰੇ ਪੜਦਾਦੇ ਤੋਂ, ਮੇਰੇ ਦਾਦੇ ਦਾਦੇ ਤੋਂ, ਮੇਰੇ ਫਾਦਰ ਸਾਹਿਬ ਫਾਦਰ ਸਾਹਿਬ ਤੋਂ ਮੇਰੇ ਕੋਲ ਆਈ ਆ। ਤੇ ਇਹ ਕਾਰਪੋਰੇਸ਼ਨ ਵਾਲੇ ਢਾਹ ਗਏ ਆ। ਪਹਿਲਾਂ ਤੇ ਮੰਨਣ ਨਹੀਂ ਦੇ ਕਿ ਅਸੀਂ ਢਾਈ ਆ। ਸਿੰਗਲ ਸਟੋਰੀ ਬਿਲਡਿੰਗ ਆ, ਪੁਰਾਣੀ ਬਣੀ ਆ, ਵੇਖੋ ਦੋਸਤੋ। ਤੇ ਇੱਧਰ ਵੇਖੋ ਤੁਸੀਂ, ਪਾ- ਇੱਥੋਂ ਪਰਲੇ ਪਰਲੇ ਚੌਦਾਂ ਮੰਜ਼ਲੀ, ਬਾਰਾਂ ਮੰਜ਼ਲੀ ਹੋਟਲ ਬਣਦੇ ਆ, ਆ ਛੇ ਛੇ ਅੱਠ ਅੱਠ ਮੰਜ਼ਲੀ ਹੋਟਲ ਬਣਦੇ ਆ। ਆਹ ਸਾਹਮਣੇ ਵੇਖੋ ਤੁਸੀਂ ਭਾਜੀ, ਦਸ ਮੰਜ਼ਲੀ ਹੋਟਲ ਬਣਦੇ ਆ। ਈਵਨ ਕਿ ਮੇਰੇ ਕੰਧ ਦੇ ਬਿਲਕੁਲ ਨਾਲ ਦੇ ਬੰਨੇ ਹੋਟਲ ਬਣਦੇ ਆ ਵਾ। ਤੇ ਮੇਰੀ ਸੱਠ ਸੱਤਰ ਸਾਲ ਪੁਰਾਣੀ ਬਿਲਡਿੰਗ ਆ, ਉਹਨੂੰ ਤੋੜ ਗਿਆ ਜੀ, ਇਹ ਇਨਲੀਗਲ ਆ। ਤੇ ਮੈਂ ਜੇ ਕਿਹਾ ਕੋਈ ਨੋਟਿਸ ਦਿਓ, ਕੋਈ ਨੋਟਿਸ ਨਹੀਂ ਦਿੱਤਾ। ਜੇ ਕਿਹਾ ਕਿ ਸਾਨੂੰ ਦੱਸਿਆ ਜਾਵੇ, ਕੋਈ ਨਹੀਂ ਦੱਸਿਆ। ਸਵੇਰੇ ਪੰਜ ਵਜੇ ਆਏ ਆ, ਮੇਰੇ ਕੋਲ ਦੀ ਵੀਡੀਓ ਹੈਗੀ ਹੈ ਪੰਜ ਵਜੇ ਆਉਣ ਦੀ। ਢਾਈ ਤਿੰਨ ਸੌ ਬੰਦਾ ਲੈ ਕੇ ਆਏ ਆ ਤੇ ਆ ਤੋੜ ਕੇ ਗਾਂਹ ਚਲੇ ਗਏ ਆ। ਜਦ ਕਿ ਪਾਣੀ ਦਾ ਮੀਟਰ, ਬੱਤੀ ਦਾ ਮੀਟਰ, ਪ੍ਰਾਪਰਟੀ ਟੈਕਸ ਪਹਿਲਾਂ ਮੇਰੇ ਦਾਦੇ ਦੇ ਨਾਂ ਤੇ, ਤੇਰਾਂ ਦਾ ਤੇਰਾਂ ਤੋਂ ਬਾਅਦ ਮੇਰੇ ਨਾਂ ਤੇ ਆ। ਪਹਿਲਾਂ ਹਾਊਸ ਟੈਕਸ ਸੀ, ਹੁਣ ਪ੍ਰਾਪਰਟੀ ਟੈਕਸ ਆ। ਲਾਇਸੈਂਸ ਟਰਾਂਸਪੋਰਟ ਦਾ ਮੇਰੇ ਨਾਂ ਤੇ ਆ, ਰਜਿਸਟ੍ਰੇਸ਼ਨ ਮੇਰੇ ਨਾਂ ਤੇ ਆ, ਸੈਂਟਰਲ ਨੂੰ ਮੇਰੇ ਨਾਂ ਤੇ ਆ। ਹਰ ਚੀਜ਼ ਮੇਰੇ ਕੋਲ ਰਜਿਸਟ੍ਰੇਸ਼ਨ ਹੈਗੀ ਆ। ਇੱਕ ਪਾਣੀ ਵਾਲੀ ਮਸ਼ੀਨ ਲਾਈ ਹਰਮੰਦਰ ਸਾਹਿਬ ਦੀ ਸੰਗਤ ਜਾਂਦੀ ਆ, ਇਹਨੂੰ ਚੌਦਾਂ ਸਾਲ ਹੋ ਗਏ ਮਸ਼ੀਨ ਲੱਗੀ ਨੂੰ।
ਇਹਦੇ ਉੱਤੇ ਵੀ ਬਿਜਲੀ ਦਾ ਮੀਟਰ ਲੱਗਾ ਹੋਇਆ ਵਾ। ਇਹ ਮੁੰਡਾ ਜਿਹੜਾ ਵਾ, ਇਹਦੀ ਡਿਊਟੀ ਲੱਗਦੀ ਹੈ ਸਵੇਰੇ ਪੰਜ ਵਜੇ ਪਾਣੀ ਭਰਦਾ ਵਾ, ਕਿਉਂਕਿ ਸੰਗਤ ਆ ਜਾਂਦੀ ਆ। ਇਹ ਪਾਣੀ ਭਰਨ ਲਿਆ ਸੀ, ਆਏ ਆ, ਇਹਨੂੰ ਚਪੇੜਾਂ ਮਾਰ ਕੇ ਬਾਹਰ ਕੱਢਤਾ ਉਹਨਾਂ ਨੇ ਤੇ ਬਿਲਡਿੰਗ ਢਾਹਤੀ ਆ। ਜੇ ਅਸੀਂ ਹੁਣ ਕਾਲ ਕਰਦੇ ਆ, ਕੋਈ ਨਹੀਂ ਚੁੱਕਦਾ। ਪਹਿਲੋਂ ਸਾਹਿਬ ਕਹਿੰਦੇ ਐਮਟੀਪੀ ਨਾਲ ਗੱਲ ਕਰੋ, ਐਮਟੀਪੀ ਕਹਿੰਦਾ ਜੀ ਏਟੀਪੀ ਨਾਲ ਗੱਲ ਕਰੋ, ਏਟੀਪੀ ਕਹਿੰਦਾ ਮੇਅਰ ਨਾਲ ਗੱਲ ਕਰੋ। ਮੰਨਦਾ ਕੋਈ ਨਹੀਂ ਕਿ ਮੈਂ ਢਾਈ ਮੈਂ ਢਾਈ ਮੈਂ ਢਾਈ।
ਕੀ ਕਰ ਲਏ ਸਾਹਿਬ ਜੀ ਕਿ ਇਹਨੂੰ ਢਾਉਣ ਦੇ ਮਗਰ ਤੁਸੀਂ ਕੀ ਸਮਝਦੇ ਹੋ ਕਿ ਕੀ?
ਭਾਜੀ, ਪਿਛਲੇ ਸਾਡਾ ਕੇਸ ਚੱਲ ਰਿਹਾ ਕੋਰਟ 'ਚ, ਮੇਰੇ ਫਾਦਰ ਸਾਹਿਬ ਤੇ ਲਗਾਤਾਰ ਚਾਰ ਚਾਰ ਮਹੀਨੇ ਤੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਝਾੜੂ ਜਾ ਜਾਓ, ਤੇ ਉਹ ਮੰਨਦੇ ਨਹੀਂ ਸੀ, ਕਹਿੰਦੇ ਨਹੀਂ, ਮੈਂ ਅਕਾਲੀ ਹੈਗਾ ਤੇ ਅਕਾਲੀ ਰਹਿਣਾ ਵਾ।
ਮਤਲਬ ਤੁਹਾਨੂੰ ਲੱਗਦਾ ਕਿ ਜਿਹੜੀ ਇਹ ਬਿਲਡਿੰਗ ਹੈਗੀ, ਉਹਦੇ ਵਿੱਚ ਪਿੱਛੇ ਪੋਲੀਟੀਸ਼ੀਅਨਸ ਦਾ ਵੀ ਹੱਥ ਹੈਗਾ?
ਇਹਦੀ ਕੋਈ ਕੰਪਲੇਂਟ ਲਿਖਾਈ ਤੁਸੀਂ?
ਬਿਲਕੁਲ ਜੀ, ਸਾਨੂੰ ਚਾਰ ਪੰਜ ਛੇ ਦਿਨ ਪਹਿਲਾਂ ਮਾੜਾ ਮੋਟਾ ਪਤਾ ਲੱਗਣ ਲੱਗ ਪਿਆ ਕਿ ਕੋਈ ਕਾਰਵਾਈ ਕਰਨੀ ਆ। ਅਸੀਂ ਕਾਰਪੋਰੇਸ਼ਨ ਗਏ ਆ, ਕਮਿਸ਼ਨਰ ਸਾਹਿਬ ਕੋਲ ਲੈਟਰ ਦਿੱਤੀ ਆ ਕਿ ਸਾਡੇ ਕੋਲ ਸਾਰੇ ਕਾਗਜ਼ ਹੈਗੇ, ਤੁਹਾਨੂੰ ਜਮ੍ਹਾਂ ਕਰਾਤੇ ਅਸੀਂ, ਜੇ ਫਿਰ ਵੀ ਤੁਹਾਨੂੰ ਕੋਈ ਸ਼ੱਕ ਹੈ ਸਾਨੂੰ ਬੁਲਾਇਆ ਜਾਵੇ, ਸਾਡਾ ਪੱਖ ਜਾਣ ਲਿਆ ਜਾਵੇ। ਐਮਟੀਪੀ ਸਾਹਿਬ ਕੋਲ ਵੀ ਲੈਟਰ ਦਿੱਤੀ ਆ, ਮੇਅਰ ਸਾਹਿਬ ਨੂੰ ਲੈਟਰ ਦਿੱਤੀ ਆ, ਡਾਇਰੀ ਨੰਬਰ ਸਾਡੇ ਕੋਲ, ਮੇਰੇ ਫਾਦਰ ਸਾਹਿਬ ਕੋਲ ਆ। ਆਰਟੀਆਈ ਪਾਈ ਆ, ਆਰਟੀਆਈ ਚ ਉੱਨੀ ਸੌ ਸੱਠ ਉੱਨੀ ਸੌ ਅਠਵੰਜਾ ਦਾ ਰਿਕਾਰਡ ਆਇਆ ਕਿ ਸਾਡੇ ਨਾਂ ਤੇ ਬਿਲਡਿੰਗ ਬੋਲਦੀ। ਉਹ ਆਰਟੀਆਈ ਵੀ ਦੇ ਕੇ ਆਏ ਆਪਾਂ। ਹੋਰ ਦੱਸੋ ਆਪਾਂ ਕੀ ਦੇ ਦਈਏ ਇਹਨਾਂ ਨੂੰ? ਜਿਹਨੂੰ ਆਪਾਂ ਟੀ ਐਸ ਵਨ ਫਾਰਮਾਂ ਦੇ ਨਾ ਕਾਰਪੋਰੇਸ਼ਨ ਦਾ, ਉਹ ਇਹਨਾਂ ਨੂੰ ਦੇ ਕੇ ਆਏ ਆਪਾਂ ਕਿ ਟੀ ਐਸ ਵਨ ਸਾਡਾ ਨਾਲ ਬੋਲਦਾ।
ਸਵੇਰੇ ਕਿੰਨੇ ਵਜੇ ਬਿਲਡਿੰਗ ਨੂੰ ਢਾਇਆ ਗਿਆ?
ਇਹ ਭਾਜੀ ਸਵਾ ਪੰਜ ਵਜੇ ਢਾਈ ਤਿੰਨ ਸੌ ਬੰਦਾ ਲੈ ਕੇ ਆਏ ਜੀ।
ਤੇ ਤੁਸੀਂ ਕੀ ਸਮਝਦੇ ਹੋ ਕਿ ਸਵੇਰੇ ਸਵੇਰੇ ਇਹਨੂੰ ਢਾਇਆ ਗਿਆ?
ਭਾਜੀ, ਪਲਾਨ ਹੀ ਕੀਤਾ ਗਿਆ, ਇੰਨੀ ਫੋਰਸ ਲੈ ਕੇ ਆਏ, ਕੋਈ ਇੱਥੇ ਮਾਨੋ ਚਾਲ ਅੱਤਵਾਦੀ ਨੂੰ ਕਿਹਾ ਸੀ ਕਿ ਢਾਈ ਸੌ ਬੰਦਾ ਪੁਲਿਸ ਆਇਆ ਹੈ। ਕੌਣ ਇੱਥੇ ਬੱਬਰ ਖਾਲਸਾ ਵਾਲਾ ਬੈਠਾ ਸੀ ਇੱਥੇ? ਕੌਣ ਬੈਠਾ ਸੀ? ਢਾਈ ਸੌ ਬੰਦਾ ਪੁਲਿਸ ਲੈ ਕੇ ਆਏ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨੇੜੇ ਤੇੜੇ ਹੋਰ ਵੀ ਸਾਰੇ ਹੋਟਲਸ ਹੈਗੇ ਆ, ਤੁਹਾਡੇ ਹੀ ਹੋਟਲ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਹੋਟਲ ਦੀ ਜੀ, ਮੇਰੀ ਟਰਾਂਸਪੋਰਟ ਦਾ ਦਫ਼ਤਰ ਹੈ ਜੀ।
ਕਿਉਂ ਟਾਰਗੇਟ ਕੀਤਾ ਗਿਆ?
ਇਹ ਭਾਜੀ ਮੇਰੇ ਫਾਦਰ ਸਾਹਿਬ ਦਾ ਕੌਂਸਲਰ ਦਾ ਦਫ਼ਤਰ ਅੰਦਰ, ਉਹਨੂੰ ਟਾਰਗੇਟ ਕੀਤਾ ਗਿਆ ਕੌਂਸਲਰ
ਅੱਛਾ,
ਕਿਹੜੇ ਨੰਬਰ ਵਾਰਡ ਦੇ ਕੌਂਸਲਰ ਨੇ?
ਦਫ਼ਤਰ ਨੂੰ, ਵਾਰਡ ਨੰਬਰ ਤੀਹ ਤੋਂ ਜੀ, ਸਾਬਕਾ ਸੀਨੀਅਰ ਡਿਪਟੀ ਮੇਅਰ ਜੀ।
ਸਾਬਕਾ ਡਿਪਟੀ ਮੇਅਰ ਵੀ ਰਹਿ ਚੁੱਕੇ।
ਜੇ ਭਾਜੀ ਜੇ ਅਸੀਂ ਕੋਈ ਹੋਟਲ ਬਣਾਉਣਾ ਹੁੰਦਾ, ਮੇਰੇ ਫਾਦਰ ਸਾਹਿਬ ਸੀਨੀਅਰ ਡਿਪਟੀ ਮੇਅਰ ਰਹੇ, ਉਦੋਂ ਨਹੀਂ ਬਣਾਇਆ। ਪਹਿਲਾਂ ਅਹ, ਲਗਾਤਾਰ ਵੀਹ ਸਾਲ ਤੋਂ ਕੌਂਸਲਰ ਰਹੇ, ਉਦੋਂ ਨਹੀਂ ਬਣਾਇਆ, ਹੁਣ ਹੀ ਬਣਾਉਣਾ ਇਹ ਹੋਟਲ ਅਸੀਂ।
ਹੁਣ ਮੰਗ ਕੀ ਹੈਗੀ ਤੁਹਾਡੀ?
ਮੰਗ ਇਹੋ ਆ ਕਿ ਜਿਹੜਾ ਨੇ ਚੋਰ ਮੋਰੀ ਦਾ ਕੰਮ ਕੀਤਾ ਵਾ, ਗਲਤ ਕੰਮ ਕੀਤਾ, ਉਹਨਾਂ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ। ਜਿਹੜੇ ਨਾਲ ਆ ਕੇ ਜਿਨ੍ਹਾਂ ਨੇ ਨੁਕਸਾਨ ਕੀਤਾ ਵਾ, ਉਹਨਾਂ ਨੂੰ ਪਰਚਾ ਦਿੱਤਾ ਜਾਵੇ। ਉਹਨਾਂ ਦੇ ਜਿਹੜੇ ਮੇਰੇ ਬੰਦੇ ਨੂੰ ਕੁੱਟਿਆ ਜੋ ਤੇ ਲੀਗਲੀ ਕਾਰਵਾਈ ਬੰਦ ਕੀਤੀ ਜਾਵੇ। ਜਿਹੜਾ ਦਰਬਾਰ ਸਾਹਿਬ ਸੰਗਤ ਵਾਸਤੇ ਪਿਆਊ ਬਣਾਇਆ ਵਾ, ਉਹ ਤੋੜਿਆ। ਪਹਿਲਾਂ ਝਾੜੂ ਵਾਲਿਆਂ ਨੇ ਦਿੱਲੀ ਤੋੜਿਆ ਸੀ ਚਾਂਦਨੀ ਚੌਂਕ 'ਚ, ਹੁਣ ਹਰਮੰਦਰ ਸਾਹਿਬ ਦੇ ਬੂਹੇ ਅੱਗੇ ਤੋੜਤਾ ਵਾ। ਪੰਦਰਾਂ ਸਾਲ ਤੋਂ ਪਿਆਊ ਆ ਜੀ ਇੱਥੇ, ਇਹ ਬੰਦਾ ਪਾਣੀ ਪਿਆਉਂਦਾ ਵਾ। ਇੱਥੇ ਜਿੰਨੇ ਬੰਦੇ ਸਾਨੂੰ ਪੁੱਛ ਲਓ, ਪੰਦਰਾਂ ਸਾਲ ਹੋ ਗਏ ਸੰਗਤ ਪਾਣੀ ਪੀ ਕੇ ਜਾਂਦੇ ਆ। ਆਹ ਬੂਟਾ ਸਾਡੇ ਇੱਥੇ ਲੱਗਾ ਵਾ, ਇੱਥੇ ਪੰਦਰਾਂ ਪੰਦਰਾਂ ਵੀਹ ਕੁਰਸੀਆਂ ਹੀ ਲਾਈਆਂ, ਸੰਗਤ ਬਹਿੰਦੀ ਆ ਕੇ ਪਾਣੀ ਪਿਆਉਂਦੇ ਆ। ਕਿਹੜਾ ਅਸੀਂ ਇੱਥੇ ਸ਼ਰਾਬ ਵੇਚਣ ਆ, ਸਮੈਕ ਵੇਚਣ ਆ, ਚਿੱਟਾ ਵੇਚਣ ਆ? ਇੱਕ ਸੰਗਤ ਨੂੰ ਪਾਣੀ ਪਿਆਉਂਦੇ ਸੀ ਨਾ। ਆਪਾਂ ਬੂਟਾ ਲਾਇਆ ਵਾ, ਆਹ ਬੂਟਾ ਸਾਡੇ ਇੱਥੇ ਲੱਗਾ ਵਾ, ਕਾਰਪੋਰੇਸ਼ਨ ਵਾਲੇ ਕਿਉਂ ਨਹੀਂ ਲਾਉਂਦੇ ਬੂਟਾ ਇੱਥੇ?
ਕਾਰਪੋਰੇਸ਼ਨ ਨੇ ਤੁਹਾਨੂੰ ਇਹ ਨੋਟਿਸ ਦਿੱਤਾ ਸੀ ਕਿ ਇਹਨੂੰ ਢਾਉਣ ਦਾ?
ਕੋਈ ਨੋਟਿਸ ਦਿੱਤਾ? ਹਾਂ, ਕੱਲ ਪਰਮਿੰਦਰ ਸਿੰਘ ਏਟੀਪੀ ਸਾਹਿਬ ਇੱਥੇ ਲੰਘਣ ਦੇ ਸੀ, ਉਹ ਮੈਨੂੰ ਮਿਲੇ, ਚਲੋ ਵਧੀਆ ਬੰਦੇ ਆ। ਉਹ ਮੈਨੂੰ ਕਹਿੰਦੇ, ਸਾਹਿਬ ਸਿੰਘ ਕੀ ਕਰਦੇ ਆ? ਮੈਂ ਭਾਜੀ ਆਪਾਂ ਟਾਇਲ ਲਾਉਂਦੇ ਆ ਤੇ ਇੱਕ ਨਾ ਛੱਤ ਲੀਕ ਹੋ ਗਈ ਤੇ ਵਾਟਰਪ੍ਰੂਫ ਹੀ ਕਰਾਉਂਦੇ ਆ, ਚੜ ਕੇ ਵੇਖ ਲਓ। ਉਹਨਾਂ ਨੇ ਤਸੱਲੀ ਕੀਤੀ ਆ, ਵਾਟਰਪ੍ਰੂਫ ਵੀ ਵੇਖੀ ਆ, ਟਾਇਲ ਵੀ ਵੇਖੀ ਆ। ਹੋਰ ਦੱਸੋ ਇਹ ਕੀ ਗ- ਗਲਤ ਕੰਮ ਕੀਤਾ ਇੱਥੇ ਭਾਜੀ?
ਇਹ ਰੰਜਿਸ਼ ਦੇ ਤਹਿਤ ਕੀਤਾ ਗਿਆ।
ਇਹ ਤਾਂ ਦੇਖੋ ਜੀ, ਤੁਸੀਂ ਮੇਰੇ ਤੋਂ ਸਿਆਣੇ ਜੇ, ਪਬਲਿਕ ਡੀਲਿੰਗ ਕਰਦੇ ਜੇ। ਇੱਕ ਚੋਰ ਟਾਈਮ ਦੇ ਵਿੱਚ ਕੌਣ, ਜਾਂ ਚੋਰ ਆਉਂਦਾ ਵਾ ਸਵੇਰੇ ਤੜਕੇ ਚੋਰੀ ਕਰਨ ਤੇ ਜਾਂ ਚੋਰ ਢਾਉਣ ਆਇਆ ਵਾ, ਤੇ ਉਹ ਚੋਰ ਹੀ ਆ।
ਕਿ ਬਾਹਰ ਲੋਕ।
ਅਹ ਇਹ ਜੀ ਘਿਓ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ, ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਹ ਲਿਆ ਤੇ ਮੇਰੇ ਨਾਲ ਮਿਸਬਿਹੇਵ ਕੀਤਾ ਆ। ਤੇ ਜੋ ਵੀ ਹੈ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਹਾਂ ਕਿ ਇੱਥੇ ਕੀ ਹੋਇਆ ਤੇ ਅਹ, ਕੀ ਉਹਦੇ ਕਾਰਨ ਸੀ, ਸਾਰਾ ਕੁਝ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਜੀ।
ਪਰ ਇਹ ਟਰਾਂਸਪੋਰਟ ਵਾਲੇ ਉਹ ਕਹਿੰਦੇ ਕਿ ਤੁਹਾਡੇ ਅਹ, ਦੁਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ, ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਧਮਕੀ ਦਿੱਤਾ ਗਿਆ।
ਬਿਲਕੁਲ ਜੀ, ਜੋ ਵੀ ਆ ਦੋਨਾਂ ਪਾਰਟੀਆਂ ਕੋਲ ਕੰਪਲੇਂਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ, ਸਾਰੀ ਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਹੈ ਗਲਤ ਜਿਹੜੀ ਆ ਇਹ ਕੀਤੀ ਜਾ ਰਹੀ ਹੈ।
ਸਰ, ਉਹਨਾਂ ਦਾ ਮੌਕੇ ਤੇ ਆ ਕੇ ਵੀਡੀਓ ਬਣਾਉਣਾ ਕੀ ਜਾਇਜ਼ ਸੀ?
ਦੇਖੋ ਜੀ, ਪਹਿਲਾਂ ਦੇਖਾਂਗੇ ਬਣਾ ਰਹੇ ਸੀ, ਨਹੀਂ ਬਣਾ ਰਹੇ ਸੀ, ਸਾਰੀ ਗੱਲ ਦੀ ਘੋਖ ਕਰਾਂਗੇ। ਹਾਂਜੀ,
ਉਹਨਾਂ ਕਿਹਾ ਠੀਕ ਹੈ ਜੀ, ਠੀਕ ਹੈ
ਜੀ।
ਕਮਿਸ਼ਨਰ ਸਾਹਿਬ ਨੂੰ।
ਸਰ, ਪਹਿਲੇ ਆਪਣਾ ਨਾਮ ਦੱਸੋ ਤੇ ਤੁਸੀਂ ਮੌਜੂਦਾ ਕਾਉਂਸਲਰ ਵੀ ਹੋ।
ਮੇਰਾ ਨਾਮ ਅਵਤਾਰ ਸਿੰਘ ਟਰੱਕਾਂ ਵਾਲਾ, ਵਾਰਡ ਨੰਬਰ ਤੀਹ ਤੋਂ ਮੈਂ ਕਾਉਂਸਲਰ ਹਾਂ, ਸਾਬਕਾ ਸੀਨੀਅਰ ਡਿਪਟੀ ਮੇਅਰ ਵੀ ਰਿਹਾ।
ਹੂੰ ਹੂੰ
ਇੱਥੇ ਸਿਆਸਤ ਹੋ ਰਹੀ ਜੀ, ਜਿਹੜੇ ਦੂਸਰੇ ਸਿਆਸੀ ਕਾਉਂਸਲਰ ਉਹਨਾਂ ਨੂੰ ਨੱਪਿਆ ਜਾ ਰਿਹਾ, ਡਰਾਇਆ ਧਮਕਾਇਆ ਜਾ ਰਿਹਾ ਵੀ ਕਿਸੇ ਤਰੀਕੇ ਨਾਲ ਅਸੀਂ ਇਹਨਾਂ ਦੀ ਹੈਲਪ, ਜਾਣੀ ਇਹਨਾਂ ਦੀ ਮਦਦ ਚਾਹੀਏ। ਕਿਉਂ ਆਈਏ? ਸਾਡੀ ਪਾਰਟੀ ਦਾ ਆਪਣਾ ਮੈਟਰ ਆ। ਸਾਰਾ ਸ਼ਹਿਰ ਕੂੜੇ ਨਾਲ ਭਰਿਆ, ਗੰਦ ਨਾਲ ਭਰਿਆ, ਕਿਸ ਤਰ੍ਹਾਂ ਇਹਨਾਂ ਦੀ ਮਦਦ ਕਰ ਦਈਏ? ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਦੋ ਤਿੰਨ ਵਾਰੀ, ਸਾਨੂੰ ਮਿਲਦੇ ਨਹੀਂ ਅੱਗੋਂ। ਹੁਣ ਵੀ ਸਾਨੂੰ ਪੌਣਾ ਘੰਟਾ ਹੋ ਗਿਆ, ਦੋ ਮਿੰਟ ਦੋ ਮਿੰਟ ਦੋ ਮਿੰਟ ਕਰਕੇ ਪੌਣਾ ਆਮ ਲੋਕਾਂ ਨੂੰ ਮਿਲ ਰਹੇ ਨੇ।
ਤੁਹਾਡੀ ਮੰਗ ਕੀ ਹੈ ਤੇ ਤੁਸੀਂ ਇੱਥੇ ਕਾਰਪੋਰੇਸ਼ਨ?
ਅਸੀਂ ਮਿਲ ਕੇ ਅਸੀਂ ਲਿ- ਲਿਖਤੀ ਲੈਣਾ ਵੀ ਮੇਰੀ ਬਿਲਡਿੰਗ ਜਿਹੜੀ ਢਾਈ ਗਈ, ਕਿਉਂ ਢਾਈ ਗਈ?
ਹੂੰ
ਜਦ ਕਿ ਮੈਂ ਇੱਥੇ ਡਾਇਰੀ ਨੰਬਰ ਕਰਾ ਕੇ ਗਿਆ ਕਿ ਮੇਰਾ ਪੱਖ ਸੁਣ ਲਿਆ ਜਾਏ, ਕਿਉਂ ਨਹੀਂ ਸੁਣਿਆ ਗਿਆ?
ਹੂੰ
ਕਿਹੜੀ ਏਡੀ ਕਾਹਲੀ ਪਈ ਤੜਕੇ ਤਿੰਨ ਵਜੇ ਜਾ ਕੇ ਬਿਲਡਿੰਗ ਢਾਈ ਗਈ ਆ?
ਹੂੰ
ਕਾਰਨ ਸਿਰਫ ਇਹ ਕਿ ਮੈਂ ਆਪੋਜੀਸ਼ਨ ਦਾ, ਤੇ ਇਹ ਤਾਂ ਗੱਲ ਨਹੀਂ ਹੈਗੀ ਵੀ ਆਪੋਜੀਸ਼ਨ ਵਾਲੇ ਇਸ ਤਰ੍ਹਾਂ ਡਰਾ ਕੇ ਮਗਰ ਲਾ ਲੈਣਗੇ ਸਾਨੂੰ। ਅਸੀਂ ਭਾਵੇਂ ਮਰ ਜਾਈਏ, ਭਾਵੇਂ ਸਾਡਾ ਸਭ ਕੁਝ ਢਾਹ ਦੇਣ, ਇਹਨਾਂ ਦੀ ਇਤਨਾ ਹੈਲਪ ਨਹੀਂ ਕਰਾਂਗੇ। ਪਰ ਇਹ ਪਾਰਟੀ ਬਣੇ ਕਮਿਸ਼ਨਰ ਸਾਹਿਬ ਅੱਜ, ਇਹ ਗਲਤ ਕੀਤਾ ਇਹਨਾਂ ਨੇ, ਇਹਨਾਂ ਨੂੰ ਨਹੀਂ ਬਣਨਾ ਚਾਹੀਦਾ।
ਤੁਸੀਂ ਸਰ ਇੱਧਰ ਮੌਜੂਦਾ ਕਾਉਂਸਲਰ ਵੀ ਹੋ, ਤੁਸੀਂ ਸੀਨੀਅਰ ਡਿਪਟੀ ਮੇਅਰ ਵੀ ਰਹਿ ਚੁੱਕੇ ਹੋ, ਤੁਸੀਂ ਅੱਜ ਇੱਥੇ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਇੱਧਰ ਧਰਨਾ ਲਾਇਆ ਹੋਇਆ ਹੈ, ਕੀ ਹੈ ਕਾਰਨ?
ਮੇਅਰ ਮੇਅਰ ਤਾਂ ਹੈਗੇ, ਹਾਂ ਬਿਲਕੁਲ। ਬਿਲਕੁਲ ਰਹੇ ਹਾਂ। ਕਾਰਨ ਇਹ ਵੀ ਇੱਥੇ ਮਿਲ ਨਹੀਂ ਦਿੱਤਾ ਜਾ ਰਿਹਾ ਅਫਸਰਸ਼ਾਹੀ ਨੂੰ। ਕਿਉਂ?
ਹੂੰ
ਜਵਾਬ ਤੇ ਦੇਣ ਮੈਨੂੰ।
ਹੂੰ ਜੀ।
ਮੈਂ ਜਵਾਬ ਲੈਣ ਆਇਆ ਵੀ ਮੈਨੂੰ ਦੱਸਿਆ ਜਾਏ ਮੇਰੀ ਬਿਲਡਿੰਗ ਢਾਈ ਆ ਤੇ ਕਿਉਂ ਢਾਈ ਆ, ਪਰ ਮੈਨੂੰ ਸਵਾਲ ਜਵਾਬ ਕਿਉਂ ਨਹੀਂ ਮਿਲ ਰਿਹਾ?
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਏ ਨੂੰ?
ਮੈਨੂੰ ਇੱਥੇ ਪੌਣਾ ਘੰਟਾ ਹੋ ਗਿਆ ਬੈਠਿਆਂ ਨੂੰ।
ਸਰ, ਤੁਹਾਨੂੰ ਲੱਗਦਾ ਕਿ ਤੁਸੀਂ ਮੌਜੂਦਾ ਕਾਉਂਸਲਰ ਹੋ, ਤੁਹਾਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਤੇ ਆਮ ਨਾਗਰਿਕ ਨਾਲ ਕੀ ਹੁੰਦਾ ਹੈ?
ਨਹੀਂ, ਹਾਂ ਬਿਲਕੁਲ, ਆਮ ਨਾਗਰਿਕ ਨਾਲ ਕੀ ਹੋਣਾ, ਤੁਹਾਡੇ ਸਾਹਮਣੇ ਹੀ ਹੈ, ਧੱਕੇ ਖਾਣ ਡਿਆ ਸਾਰੀ ਦੁਨੀਆ।
ਵੇਖਣ ਦੀ ਲੋੜ ਹੀ ਕੋਈ ਨਹੀਂ, ਉਹ ਤਾਂ ਪਤਾ ਹੀ ਲੱਗਦਾ ਪਿਆ ਜੀ।
ਇੱਥੇ ਜਿਹੜਾ ਜੇਬਾਂ ਭਰ ਕੇ ਆਏਗਾ ਉਹਨੂੰ ਮਿਲੇਗਾ, ਬਸ ਦੂਸਰੇ ਨੂੰ ਨਹੀਂ ਮਿਲਿਆ ਜਾਏਗਾ।
ਉਹਨੂੰ ਮਿਲਿਆ ਜਾਏਗਾ।
ਮੈਨੂੰ ਵਿਸ਼ਵਾਸ ਦਵਾਇਆ ਗਿਆ ਕਿ ਅਗਰ ਐਮਪੀਬੀ ਡਿਪਾਰਟਮੈਂਟ ਵੱਲੋਂ ਤੁਹਾਨੂੰ ਕੋਈ ਨੋਟਿਸ ਨਹੀਂ ਮਿਲਿਆ ਔਰ ਤੜਕੇ ਜਾ ਕੇ ਢਾਈ ਗਈ ਆ ਤੇ ਗਲਤ ਵਾ, ਮੈਂ ਉਹ ਬੰਦਾ ਵੀ ਸਸਪੈਂਡ ਕਰਾਂਗਾ ਔਰ ਉਹਦੇ ਕੋਲ ਤੁਹਾਨੂੰ ਡੈਮੇਜ ਵੀ ਦਵਾਵਾਂਗਾ ਬਿਲਡਿੰਗ ਦਾ। ਦੋ ਦਿਨ ਦੇ ਵਿੱਚ ਵਿੱਚ। ਮੈਂ ਕਿਹਾ ਧੰਨਵਾਦ ਤੁਹਾਡਾ, ਉਹਨਾਂ ਵਿਸ਼ਵਾਸ ਦਵਾਇਆ। ਹੁਣ ਦੋ ਦਿਨ ਵੇਖ ਲੈਂਦੇ ਆ, ਬਾਕੀ ਜੋ ਕਰੇਗਾ ਪ੍ਰਮਾਤਮਾ। ਮੈਨੂੰ ਆਸ ਆ ਵੀ ਕਮਿਸ਼ਨਰ ਸਾਹਿਬ ਕੋਈ ਨਾ ਕੋਈ ਜ਼ਰੂਰ ਕਰਨਗੇ।
ਠੀਕ।
ਓਕੇ ਜੀ।